ਜੇ ਤੁਸੀਂ ਵਿਹਲੇ ਜੇ ਤੇ ਫਿਰ ਵਾਂਢਿਓ ਹੋਈਏ ਮਾੜਾ ਜਿਹਾ।
ਵਾਂਡੇ ਅਚਾਨਕ ਹੀ ਸਲਾਹ ਬਣਾ ਲਈ ਹੈ।
ਚਲਾਕ ਬਣੀ ਫਿਰਦੀ ਹੈ, ਹੁਣ ਪਿੰਡ ਚੱਲੀ ਹੈ ਨਾ, ਇਹਨੂੰ ਮੈਂ ਕਿੱਦਾਂ ਜਾਣ ਦੂੰਗੀ ਵਾਂਢੇ ਭਲਾ? ਇਹ ਪਹਿਲਾਂ ਵਾਂਢੇ ਜਾਏ, ਇਹ ਤੋਂ ਪਹਿਲਾਂ ਮੈਂ ਤਿਆਰੀ ਕਰ ਲੈਣੀ। ਮੈਨੂੰ ਸੁਪਨਾ ਆਉਣਾ ਸੀ ਨਾ ਕਿ ਤੂੰ ਪਿੰਡ ਜਾਣਾ ਤੇ ਮੈਂ ਆਪਣੀ ਤਿਆਰੀ ਕਰ ਲਈ ਹੈ।
ਨਹੀਂ, ਜਠਾਣੀ ਦੀ ਲੜਾਈ 'ਚ ਨਾ ਸਾਡਾ ਦੋਵਾਂ ਭਰਾਵਾਂ ਦਾ ਹਾਲ ਚੱਕੀ 'ਚ ਪਏ ਦਾਣਿਆਂ ਵਾਲਾ ਹੋਣ ਡਿਆ। ਪੀਸੀ ਚਲੀ ਜਾਣ ਡਿਆ, ਪੀਸੀ ਚਲੀ ਜਾਣ ਡਿਆ।
ਬੋਲਦੇ ਨਹੀਂ?
ਹੂੰ।
ਮੇਰੀ ਗੱਲ ਸੁਣੋ।
ਹੂੰ ਹੂੰ।
ਜੇ ਤੁਸੀਂ ਵਿਹਲੇ ਜੇ ਤੇ ਫਿਰ ਵਾਂਢਿਓ ਹੋਈਏ ਮਾੜਾ ਜਿਹਾ।
ਵਾਂਡੇ ਅਚਾਨਕ ਹੀ ਸਲਾਹ ਬਣਾ ਲਈ ਹੈ।
ਲੈ ਦੱਸ, ਪਿੰਡ ਜਾਣ ਨੂੰ ਜੀ ਕਰਨ ਡਿਆ ਸੀ ਤੇ ਤੁਹਾਨੂੰ ਪੁੱਛ ਲਿਆ ਵਾ, ਤੇ ਇਹ 'ਚ ਮੈਂ ਮਾੜਾ ਕੀ ਕਹਿਤਾ?
ਹੂੰ। ਉਹ ਮਾੜਾ ਤਾਂ ਨਹੀਂ ਕਹਿਤਾ, ਪਰ ਹੁਣ ਅਜੇ ਝੋਨਾ ਵੱਢਿਆ ਵਾ, ਕਣਕਾਂ ਕੁਣਕਾਂ ਬੀਜ ਲਈ, ਫਿਰ ਚੱਲਾਂਗੇ ਵਾਂਡੇ। ਵਾਂਡੇ ਜਾਣ ਦਾ ਕਿਤੇ ਟਾਈਮ ਹੈਗਾ ਜੇ?
ਉਹ ਮੈਂ ਕਿਹੜਾ ਰਹਿਣਾ ਵਾ, ਨਾਲੇ ਅੱਜ ਤੁਸੀਂ ਤਿਆਰ ਸ਼ਿਆਰ ਹੋ ਕੇ ਬੈਠੇ ਜੇ, ਤੁਸੀਂ ਕਿਹੜਾ ਕਣਕ ਬੀਜਣੀ ਹੈ?
ਹੂੰ।
ਇੱਕ ਦਿਨ ਤੇ ਜਾਣਾ ਵਾ।
ਤਿਆਰ ਹੋ ਕੇ ਬਹਿਣ ਦਾ ਮਤਲਬ ਇਹ ਨਹੀਂ ਵੀ ਮੈਂ ਵਿਹਲਾ ਵਾਂ। ਮੈਂ ਹਿਸਾਬ ਕਰਨ ਡਿਆ ਹੁਣ, ਉਥੇ ਕਿਹਾ ਸੁਪਰ ਸੀਡਰ ਵਾਲੇ ਨੂੰ, ਉਹਨੇ ਆਉਣਾ ਵਾ ਤੇ ਮੁੜ ਕੇ ਫਿਰ ਦੱਸ ਵਾਂਡੇ ਕਿੱਦਾਂ ਆਵਾਂਗੇ ਉੱਥੇ ਛੇਤੀ।
ਕੋਈ ਗੱਲ ਨਹੀਂ, ਭਾਜੀ ਘਰੇ ਹੀ ਆ।
ਉਹ ਚੱਲ ਕੋਈ ਗੱਲ ਨਹੀਂ, ਅਜੇ ਰੁਕ ਜਾਓ, ਦੋ ਚਾਰ ਦਿਨ ਰੁਕ ਜਾਓ, ਕਣਕਾਂ ਦਾ ਕੰਮ ਨਿਬੇੜ ਲੈਣ ਤੋਂ ਫਿਰ ਭਾਵੇਂ ਰਾਤ ਰਹਿ ਜਾਓ, ਠੀਕ ਆ?
ਤੁਸੀਂ ਨਾ ਕਦੇ ਮੇਰੀ ਹਾਂ 'ਚ ਹਾਂ ਮਿਲਾਇਓ।
ਵਾਂਡੇ ਨਹੀਂ ਅਜੇ ਜਾਇਆ ਜਾਣਾ ਜੋਤ।
ਜੇ ਤੁਸੀਂ ਵਾਂਢੇ ਲੈ ਜਾਓਗੇ ਤੇ ਫਿਰ ਕੀ ਹੋ ਜਾਊਗਾ? ਮੁੜ ਕੇ ਫਿਰ ਦਸ ਪੰਦਰਾਂ ਦਿਨ ਨਾ ਜਾਊਂਗੀ।
ਉਹ ਮੈਂ ਕਿਹੜੀ ਨਾ ਕਰਨ ਡਿਆ ਵਾਂ, ਮੈਂ ਤਾਂ ਇਹ ਕਹਿਣਾ ਵੀ ਅੱਜ ਨਾ ਜਾਓ, ਚਾਰ ਪੰਜ ਦਿਨ ਠਹਿਰ ਕੇ ਚੱਲ ਜਾਂਗੇ। ਮੈਂ ਨਾ ਥੋੜੀ ਕੀਤੀ ਹੈ।
ਗੱਲ ਤੇ ਫਿਰ ਕਣਕ ਬੀਜਣ ਦੀ ਆ ਨਾ, ਤੇ ਭਾਜੀ ਘਰੇ ਹੀ ਆ ਕਿ ਤੁਸੀਂ ਦੋਵਾਂ ਜਣਿਆਂ ਉੱਥੇ ਖਲੋਣਾ ਉਹਦੇ ਸਰਾਣੇ?
ਉਹ ਮੈਂ ਹੁਣ ਮੇਰੀ ਗੱਲ ਸੁਣੋ, ਹੁਣ ਭਾਜੀ ਰਹਿਣਗੇ ਇਕੱਲੇ ਇੱਥੇ, ਉਹਨਾਂ ਨੂੰ ਕੰਮ ਕਰਨਾ ਪਿਆ ਤੇ ਫਿਰ ਕੀ ਗੱਲ, ਮੇਰਾ ਫਰਜ਼ ਕੋਈ ਨਹੀਂ? ਅਸੀਂ ਨਹੀਂ ਆਟਾ ਖਾਣਾ, ਅਸੀਂ ਨਹੀਂ ਪੈਸੇ ਕਮਾਉਣੇ ਉਹ ਚੋਂ?
ਤੇ ਤੁਸੀਂ ਝੋਨਾ ਨਹੀਂ ਵਢਾਇਆ?
ਉਹ ਤੇ ਝੋਨਾ ਵਢਾਇਆ ਤੂੰ ਵੀ ਤੇ ਨਾਲ ਹੀ, ਉਹ ਕਿਹੜੇ ਚੱਲ ਗਏ ਸੀ ਕਿਤੇ?
ਮੈਨੂੰ ਨਹੀਂ ਪਤਾ, ਮੈਂ ਪਿੰਡ ਜਾਣਾ ਵਾ। ਮੇਰੇ ਵੱਲੋਂ ਕਣਕ ਬੀਜੋ ਤੇ ਭਾਵੇਂ ਨਾ ਬੀਜੋ, ਜੇ ਸਾਰਾ ਦਿਨ ਨਹੀਂ ਨਾ ਵਿਹਲੇ ਤੇ ਸ਼ਾਮੀ ਲੈ ਜਾਓ ਤੇ ਕੱਲ ਸਵੇਰੇ ਆ ਜਾਂਗੇ।
ਜਦੋਂ ਮੈਂ ਤੈਨੂੰ ਉਹ ਗੱਲ ਬਾਰ-ਬਾਰ ਸਮਝਾਉਣ ਡਿਆ, ਤੁਹਾਨੂੰ ਸਮਝ ਨਹੀਂ ਆਉਂਦੀ ਖਰੇ। ਉਹ ਮੈਂ ਕਹਿਣ ਡਿਆ ਵਾਂ ਵੀ ਠਹਿਰ ਕੇ ਚੱਲ ਜਾਂਗੇ, ਦੱਸ ਕੋਈ ਠੀਕ ਨਹੀਂ ਗਾ ਉੱਥੇ, ਕੋਈ ਪਤਾ ਲੈਣ ਜਾਣਾ ਵਾ ਕਿ ਕੀ ਗੱਲਬਾਤ ਹੈ ਕੋਈ?
ਜ਼ਰੂਰੀ ਆ ਉੱਥੇ ਕੋਈ ਬਿਮਾਰ ਹੋਊਗਾ ਤੇ ਫੇਰ ਹੀ ਜਾਣਾ ਵਾ? ਰਾਜੀ ਬਾਜੀ ਨੂੰ ਨਹੀਂ ਜਾਈਦਾ ਹੈਗਾ? ਤਾਂ ਟਾਈਮ ਲੱਗਦਾ ਵਾ ਠੀਕ ਆ, ਨਹੀਂ ਲੱਗਦਾ ਤਾਂ ਵੀ ਦੱਸ ਦਿਓ, ਪਰ ਮੈਂ ਪਿੰਡ ਜਾਣਾ ਵਾ, ਮੈਨੂੰ ਫਿਰ ਛੱਡ ਕੇ ਆ ਜਾਇਓ। ਤੁਹਾਡਾ ਤੇ ਇਹੋ ਕੰਮ ਆ।
ਮੈਂ ਦੱਸ ਇਹਨੂੰ ਕਿਹੜੀ ਗੱਲ ਸਮਝਾਉਣ ਡਿਆ ਵਾਂ, ਇਹ ਹੋਰ ਪਾਸੇ ਨੂੰ ਜਾਣ ਡਈ ਆ। ਵੀ ਬੰਦਾ ਪੁੱਛਿਆ ਜਿਹੜੇ ਕੰਮ ਕਰਨ ਵਾਲੇ, ਹਿਸਾਬ ਕਰਨ ਵਾਲਾ ਸਾਰਾ ਪਿਆ ਜੇ, ਇਹ ਕੰਮ ਕਦੋਂ ਕਰਨੇ? ਦੋ ਚਾਰ ਦਿਨ ਉੱਥੇ ਠਹਿਰ ਕੇ ਚੱਲ ਜਾਂਦੇ, ਕੀ ਆਖਰ ਆ ਚੱਲੀ। ਮੈਂ ਪੰਗਾ ਪਾਉਣਾ ਹੁਣ ਇਹਨੇ ਵੇਖੀ ਕਿੱਡਾ ਵੱਡਾ।
ਚਲਾਕ ਬਣੀ ਫਿਰਦੀ ਹੈ, ਹੁਣ ਪਿੰਡ ਚੱਲੀ ਹੈ ਨਾ, ਵੀ ਹੁਣ ਕਣਕ ਬੀਜਣੀ ਹੈ, ਘਰ ਕੰਮ ਵੱਧ ਜਾਣਾ ਤੇ ਮੈਂ ਪਿੰਡ ਚਲ ਜਾਂਦੀ ਹਾਂ। ਇਹਨੂੰ ਮੈਂ ਕਿੱਦਾਂ ਜਾਣ ਦੂੰਗੀ ਵਾਂਢੇ ਭਲਾ? ਇਹ ਪਹਿਲਾਂ ਵਾਂਢੇ ਜਾਏ, ਇਹ ਤੋਂ ਪਹਿਲਾਂ ਮੈਂ ਤਿਆਰੀ ਕਰ ਲੈਣੀ ਹੈ। ਕਿੰਨਾ ਦਿਨ ਮੈਂ ਹੀ ਕੰਮ ਕੀਤੇ ਆ ਤੇ ਹੁਣ ਇਹ ਆ ਜਦੋਂ ਕੰਮ ਆਉਂਦਾ ਹੈ ਵਾਂਢੇ ਤੁਰ ਪੈਂਦੀ, ਮੈਂ ਉੱਧਰ ਚਲ ਜਾਂਦੀ ਹਾਂ। ਕੋਈ ਗੱਲ ਨਹੀਂ, ਆਉਂਦੇ ਆ ਤੇ ਮੈਂ ਕਹਿੰਦੀ ਮੈਨੂੰ ਭੇਜੋ ਪਿੰਡ।
ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ, ਕਿ ਮੈਂ ਪਿੰਡ ਜਾਣਾ ਸੀ, ਤੇ ਜੇ ਤੁਸੀਂ ਚੱਲੋਗੇ ਨਾਲ ਮੇਰੇ ਕਿ ਜਾਂ?
ਪਿੰਡ ਜਾਣਾ ਸੀ?
ਹਾਂਜੀ।
ਕੰਮ ਸੀ ਕੋਈ?
ਕਿੰਨੇ ਟਾਈਮ ਤੋਂ ਹੋ ਗਿਆ ਗਿਆ ਨੂੰ, ਤੇ ਜਾ ਕੇ ਸੁੱਖ ਸਾਂਦ ਪੁੱਛ ਆਈ ਉਹਨਾਂ ਨੂੰ, ਉਹਨਾਂ ਕਿਹਾ ਭੁੱਲ ਹੀ ਗਈ ਆ ਕਿਤੇ।
ਚੱਲ ਕੋਈ ਗੱਲ ਨਹੀਂ, ਚੱਲ ਜਾ।
ਜਦੋਂ ਦਾ ਜੋ ਬੰਦਾ ਵਿਆਹ ਹੋਇਆ ਬਾਅਦ ਚੋਂ ਗਈ ਨਹੀਂ ਮੈਂ।
ਪਰਮੀਤ, ਹੁਣ ਕੰਮਾਂ ਦੇ ਦਿਨ ਹੀ, ਕੰਮ ਮੁਕਾ ਲੈਂਦੇ ਤੇ ਫਿਰ ਚੱਲ ਜਾਂਦੇ।
ਕੰਮ ਤਾਂ ਮੁੱਕਣਾ ਹੀ ਨਹੀਂ ਹੈ, ਕੰਮ ਇੱਦਾਂ ਹੀ ਰਹਿਣੇ ਆ। ਤੇ ਇੱਦਾਂ ਕੋਈ ਗੱਲ ਨਹੀਂ, ਕਣਕ ਤਾਂ ਤੁਸੀਂ ਬੀਜਣੀ ਆ, ਮੈਂ ਕੀ ਉੱਥੇ ਕਰਨਾ, ਜੋਤ ਘਰੇ ਹੀ ਆ।
ਮੇਰੇ
ਤੇ ਮੈਂ ਚੱਲ ਜਾਂਦੀ, ਬੱਸੇ ਚੱਲ ਜਾਂਗੀ, ਸਵੇਰੇ ਜਾ ਕੇ ਸ਼ਾਮੀ ਵਾਪਸ ਆ ਜਾਣਾ, ਮੈਂ ਕਿਹੜਾ ਰਾਤ ਰਹਿਣਾ।
ਉਹ ਪਰਮੀਤ, ਮੇਰੀ ਗੱਲ ਸੁਣ, ਕਣਕ ਤੇ ਭਾਵੇਂ ਅਸੀਂ ਬੀਜਣੀ ਆ, ਪਰ ਰੋਟੀ ਟੁੱਕ ਦਾ ਤੇ ਕੰਮ ਤੁਸੀਂ ਕਰਨਾ ਨਾ ਘਰ। ਹੁਣ ਬੰਦੇ ਲੱਗਣੇ ਆ ਪੈਲੀ 'ਚ ਤੇ ਰੋਟੀ ਤੇ ਘਰੋਂ।
ਬੰਦੇ ਅੱਗੇ ਕਿਹੜੀ ਰੋਟੀ ਖਾਂਦੇ ਆ, ਰੋਟੀ ਤਾਂ ਤੁਸੀਂ ਖਾਣੀ ਆ, ਜੋਤ ਨੇ ਬਣਾ ਲੈਣੀ ਹੈ।
ਉਹ ਕਣਕ ਬੀਜ ਲੈਣ ਦਿਓ ਮੈਨੂੰ, ਕੰਮ ਮੁੱਕ ਜਾਂਦਾ ਤੇ ਫੇਰ ਚੱਲਾਂਗੇ, ਦੋਵੇਂ ਜਣੇ ਚੱਲਾਂਗੇ।
ਕੋਈ ਗੱਲ ਨੀ, ਦੋਵੇਂ ਜਣੇ ਫਿਰ ਚੱਲ ਜਾਂਗੇ, ਤੇ ਮੈਨੂੰ ਜਾਣ ਦਿਓ ਹੁਣ, ਮੈਂ ਸਵੇਰੇ ਬੱਸੇ ਚੱਲ ਜਾਂਦੀ ਹਾਂ ਤੇ ਸ਼ਾਮੀ ਆ ਜਾਂਗੀ।
ਚੱਲ ਦੇਖ ਲੈ ਫਿਰ, ਜਾਣਾ ਤੇ ਚੱਲ ਜਾ।
ਆਹ ਕੋਈ ਗੱਲ ਨੀ, ਮੈਂ ਜੋਤ ਨੂੰ ਦੱਸ ਦਾਂਗੀ ਆਪੇ, ਉਹਨੇ ਮੈਂ ਚਾਹ ਚੂਹ ਵੀ ਬਣਾਉਣੀ ਹੈ, ਜੇ ਦੇਣੀ ਪਈ ਚਾਹ ਬਣਾ ਕੇ ਆਪੇ ਦੇ ਦੂਗੀ ਉੱਥੇ, ਇੱਥੇ ਕਿਹੜਾ ਇੰਨਾ ਕੰਮ ਆ।
ਹੂੰ। ਚੱਲ ਠੀਕ ਆ।
ਮੈਂ ਚੱਲ ਜਾਣਾ ਫਿਰ ਸਵੇਰੇ, ਚੰਗਾ।
ਚੰਗਾ।
ਚਲੋ ਠੀਕ ਹੈ।
ਹੈ ਦੱਸ, ਉਧਰੋਂ ਕਣਕ ਬੀਜਣ ਲੱਗੇ ਆ, ਉਧਰੋਂ ਇਹ ਮੈਂ ਵਾਂਢੇ ਜਾਣਾ, ਮੰਨਣੀ ਨਹੀਂ ਡਈ। ਚੱਲ ਜਾ ਲੈਣ ਦੇਨਾ, ਜਿਹੜੀ ਦਿਹਾੜੀ ਚੱਜ ਦੀ ਲੰਘੇਗੀ ਉਹ ਚੰਗਾ।
ਜੋਤ।
ਹਾਂਜੀ।
ਬਣ ਗਈ ਰੋਟੀ?
ਆਹੋ, ਰੋਟੀ ਤੇ ਬਣ ਗਈ ਹੈ, ਤੇ ਆਪ ਕਿੱਧਰ ਸੂਟ ਬੂਟ ਪਾ ਲਏ ਆ?
ਮੈਂ ਚੱਲੀ ਸੀ ਪਿੰਡ, ਤੇ ਮਗਰੋਂ ਰੋਟੀ ਪਾਣੀ ਦਾ ਕਰ ਲਈ, ਭਾਜੀ ਆਪਣੇ ਨੂੰ ਪੁੱਛ ਲੈਣਾ, ਨਾਲੇ ਕਣਕ ਬੀਜਣ ਵਾਲੇ ਆਣੇ ਆ, ਤੇ ਚਾਹ ਚੂਹ ਬਣਾ ਕੇ ਦੇ ਦੀ ਉਹਨਾਂ ਨੂੰ।
ਤੇ ਕਣਕਾਂ ਵਾਲੀ ਕੱਲੀ ਨੂੰ ਮੈਂ ਆਟਾ ਖਾਣਾ ਵਾ, ਤੁਸੀਂ ਨਹੀਂ ਖਾਣਾ?
ਤੇ ਆਟਾ ਸਾਰਿਆਂ ਨੇ ਖਾਣਾ, ਤੇ ਫਿਰ ਕੀ ਹੋ ਗਿਆ, ਚਾਹ ਹੀ ਬਣਾਉਣੀ ਆ, ਉੱਥੇ ਕੀ ਕਰਨਾ?
ਤੇ ਤੁਹਾਨੂੰ ਨਹੀਂ ਪਤਾ ਵੀ ਅੱਜ ਬੰਦੇ ਲੱਗਣੇ, ਨਾ ਜਾਵਾਂ?
ਬੰਦੇ ਤੇ ਲੱਗਣੇ ਆ, ਤੇ ਮੈਨੂੰ ਗਿਆ ਨੂੰ ਪਤਾ ਕਿੰਨਾ ਚਿਰ ਹੋ ਗਿਆ, ਤੇ ਜੇ ਮੈਂ ਹੁਣ ਚੱਲ ਚੱਲੀ ਫਿਰ ਕੀ ਹੋ ਗਿਆ, ਉੱਥੇ ਚਾਹ ਹੀ ਤੇ ਬਣਾਉਣੀ ਆ ਇਕੱਲੀ।
ਕਿੰਨਾ ਕੁ ਚਿਰ ਹੋ ਗਿਆ? ਪਿਛਲੇ ਮਹੀਨੇ ਦੇ ਤੁਸੀਂ ਗਏ ਸੀਗੇ।
ਪਿਛਲੇ ਮਹੀਨੇ ਕਦੋਂ ਗਈ ਆ? ਉਹ ਜਾਂਦੇ ਜਾਂਦੇ ਦੋ ਮਿੰਟ ਨਹੀਂ ਰੁਕੀ ਉੱਥੇ ਮੈਂ। ਉਦੋਂ ਮਗ
ਤੇ ਦੋ ਮਿੰਟ ਰੁਕ ਜਾਂਦੇ, ਗਏ ਤੇ ਹੈਗੇ ਸੀ।
ਉਦੋਂ ਹੀ ਮਗਰੋਂ ਫੋਨ ਤੁਸੀਂ ਕਰਤਾ ਸੀ ਨਾ।
ਮੇਰੀ ਗੱਲ ਸੁਣੋ, ਪਿੰਡ ਤੇ ਉਦਾਂ ਅੱਜ ਮੈਂ ਜਾਣਾ ਸੀ ਤੇ ਤੁਸੀਂ ਚੁੱਪ ਕਰਕੇ ਤਿਆਰੀ ਕਰਕੇ ਬਹਿ ਗਏ ਜੇ। ਜੇ ਮੈਂ ਨਹੀਂ ਨਾ ਗਈ ਤੇ ਤੁਸੀਂ ਵੀ ਨਹੀਂ ਜਾਣਾ।
ਅੱਛਾ, ਹੁਣ ਮੈਂ ਅੱਜ ਜਾਣਾ ਤੇ ਤੂੰ ਵੀ ਤਿਆਰੀ ਕਰ ਲਈ ਨਾਲ ਹੀ ਨਾ ਵੀ ਤੂੰ ਵੀ ਜਾਣਾ ਸੀ। ਜੇ ਜਾਣਾ ਸੀ ਤੇ ਰਾਤੀ ਮੈਨੂੰ ਦੱਸ ਦਿੰਦੀ।
ਉਹ ਉਹ ਤੁਹਾਡੀ ਤੇ ਆਦਤ ਵਾ ਉਦਾਂ ਹੀ ਲੱਗ ਲੱਗ ਕੇ ਸੁਣਦੀ, ਕਿਤੇ ਸੁਣ ਲਿਆ ਹੋਣਾ ਵਾ ਤੇ ਆਪ ਤਿਆਰ ਸ਼ਿਆਰ ਹੋ ਕੇ ਬਹਿ ਗਏ ਜੇ।
ਆਹ ਮੈਨੂੰ ਸੁਪਨਾ ਆਉਣਾ ਸੀਗਾ ਕਿ ਤੂੰ ਪਿੰਡ ਜਾਣਾ ਤੇ ਮੈਂ ਆਪਣੀ ਤਿਆਰੀ ਕਰ ਲਈ ਹੈ। ਜੇ ਜਾਣਾ ਹੁੰਦਾ ਬੰਦਾ ਰਾਤੀ ਦੱਸ ਦੇ, ਤੇ ਮੈਂ ਨਾ ਤਿਆਰੀ ਕਰਦੀ ਆਪਣੀ।
ਤੇ ਤੁਸੀਂ ਮੈਨੂੰ ਦੱਸਿਆ ਵੀ ਰਾਤੀ ਜਾਣਾ ਵਾ?
ਮੈਂ ਤੈਨੂੰ ਪੁੱਛ ਕੇ ਜਾਣਾ, ਮੈਂ ਵੱਡੀ ਕਿ ਤੂੰ ਵੱਡੀ ਹੈ?
ਆਹੋ, ਤੇ ਫਿਰ ਮੈਂ ਤੁਹਾਨੂੰ ਪੁੱਛ ਕੇ ਜਾਵਾਂ? ਜੇ ਵੱਡੇ ਨਹੀਂ ਪੁੱਛਦੇ ਤੇ ਫਿਰ ਨਿੱਕੇ ਕਾਹਤੋਂ ਪੁੱਛਣ?
ਆਹ ਤੇ ਪੁੱਛ ਕੇ ਜਾਣਾ, ਨਿੱਕੇ ਨੂੰ ਪੁੱਛ ਕੇ ਜਾਣਾ ਪੈਂਦਾ ਹੈ।
ਉਹ ਮੈਂ ਨਹੀਂ ਜੇ ਕਿਸੇ ਨੂੰ ਪੁੱਛਣਾ, ਤੇ ਜੇ ਤੁਸੀਂ ਜਾਣਾ ਤੇ ਮੇਰੇ ਵੱਲੋਂ ਜਿੱਥੇ ਮਰਜ਼ੀ ਜਾਓ, ਪਰ ਭਾਜੀ ਦਾ ਰੋਟੀ ਪਾਣੀ ਪਕਾ ਕੇ ਜਾਇਓ।
ਆਹ ਜਦੋਂ ਤੁਸੀਂ ਜਾਓਗੇ ਤੇ ਫਿਰ ਤੂੰ ਵੀ ਰੋਟੀ ਪਾਣੀ ਬਣਾ ਕੇ ਜਾਇਆ ਕਰ।
ਤੇ ਮੈਂ ਤੇ ਬਣਾ ਕੇ ਜਾਨੀ ਆ, ਮੈਂ ਤੇ ਆਪਣੇ ਘਰ ਵਾਲੇ ਨੂੰ ਨਾਲ ਹੀ ਲੈ ਜਾਨੀ ਆ।
ਉਦਾਂ ਤਾਂ ਰੋਟੀ ਬਣਦੀ ਨਹੀਂ ਬਣਾ ਕੇ ਤੂੰ ਜਾਣੀ ਇੱਥੇ।
ਮੈਂ ਆਪਣੇ ਘਰ ਵਾਲੇ ਦੀ ਪਕਾ ਦਿਆ ਕਰੂੰਗੀ ਜਾਂ ਫਿਰ ਉਹਨਾਂ ਨੂੰ ਨਾਲ ਹੀ ਲੈ ਜਾਇਆ ਕਰੂੰਗੀ।
ਕੋਈ ਗੱਲ ਨਹੀਂ, ਨਹੀਂ ਨਾ ਬਣਾਉਣੀ ਰੋਟੀ ਨਾ ਬਣਾਈ, ਇਹ ਆਪੇ ਸ਼ਹਿਰੋਂ ਖਾ ਆਉਣਗੇ, ਫੇਰ ਤੇਰੀ ਇੱਜ਼ਤ ਬਣ ਜੂਗੀ।
ਹਾਂ ਆ ਵਾਵਾ ਕੰਮ ਸੁੱਟਿਆ ਵਾ ਤੁਸੀਂ ਵੀ ਸ਼ਹਿਰੋਂ ਖਾਵਣਗੇ, ਨਾਲੇ ਮੇਰੀ ਇੱਜ਼ਤ ਨੂੰ ਕੀ ਹੋਣਾ ਵਾ, ਵਾਂਢੇ ਤੁਸੀਂ ਚੱਲੇ ਜੇ, ਮੈਂ ਤੇ ਘਰੇ ਹੀ ਆ।
ਮੈਂ ਤਾਂ ਵਾਂਢੇ ਤੈਨੂੰ ਛੱਡ ਕੇ ਚੱਲੀ ਆ ਘਰ ਵੀ ਰੋਟੀ ਪਾਣੀ ਮਗਰੋਂ ਕਰ ਲੇਂਗੀ।
ਹੋਰ ਦਸ ਕੁ ਜਣੇ ਘਰ ਬਿਠਾ ਜੋ, ਉਹਨਾਂ ਦੀ ਵੀ ਰੋਟੀ ਲਾ ਦਿਆ ਕਰੂੰਗੀ ਮੈਂ।
ਆਹੋ, ਤੂੰ ਰੋਟੀ ਬਣਾਉਣੀ ਹੈ ਤੇ ਚੌਹਾਂ ਜਣਿਆਂ ਦੀ ਰੋਟੀ ਬਣਾਣੀ ਨਾ ਉਹੀ ਬਹੁਤ ਆ, ਬੰਦਿਆਂ ਦੀ ਤੂੰ ਰਹਿਣ ਦੇ, ਉਹਨਾਂ ਨੂੰ ਬਸ ਚਾਹ ਬਣਾ ਕੇ ਦੇ ਦੀ ਤੇ ਮੈਂ ਪਿੰਡ ਜਾਣਾ ਹੀ ਆ।
ਮੇਰੇ ਕੋਲ ਨਹੀਂ ਬਣਦੀ ਬੁੰਦੀ ਚਾਹ, ਤੇ ਭਾਜੀ ਨੂੰ ਵੀ ਕਹਿ ਦਿਓ ਫਿਰ ਸ਼ਹਿਰੋਂ ਹੀ ਖਾ ਲਿਓ। ਮੈਂ ਤੇ ਆਪ ਚੱਲ ਜਾਂਦੀ ਆ ਪਿੰਡ, ਆਪੇ ਰਹਿਣਗੇ ਦੋਵੇਂ ਭਰਾ। ਇਹ ਮੈਨੂੰ ਕਹਿ ਸਕਦੇ ਆ ਵੀ ਤੂੰ ਘਰ ਰਹਿ, ਕਣਕ ਬੀਜਣੀ ਆ, ਤੇ ਕੀ ਗੱਲ ਭਾਜੀ ਨੀ ਤੈਨੂੰ ਕਹਿ ਸਕਦੇ? ਚੱਲ ਜਾਂਦੀ ਆ ਤਿਆਰ ਹੋ ਕੇ ਜਿੱਥੇ ਜੀ ਕਰਦਾ ਵਾ।
ਕਹਿਣ ਡਿਆ ਵਾਂ ਵੀ ਅੱਜ ਆ ਕੇ ਨਿਬੇੜ ਦੋ ਕੰਮ ਸਾਰਾ ਕਣਕ ਦਾ। ਆਹੋ, ਅਸੀਂ ਕਿਹੜੀ ਸੱਟਾ ਦੇ ਕੇ ਬੀਜਣੀ ਆ? ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੀ ਸਾਰੀ ਹਾਂ ਸਾਰੀ। ਤਦੇ ਤੇ ਤੁਹਾਨੂੰ ਸਵੇਰੇ ਸਵੇਰੇ ਫੋਨ ਕਰਤਾ ਵਾ ਵੀ ਤੁਸੀਂ ਆ ਜਾਓ, ਚੱਲ ਜਿੰਨਾ ਕੰਮ ਨਿਬੜੂਗਾ ਨਿਬੇੜ ਦਿਓ ਅੱਜ। ਆਹੋ, ਉਹ ਨਹੀਂ ਯਾਰ ਲੇਟ ਨਾ ਕਰਿਓ। ਹੈਂ, ਹਾਂ, ਨਹੀਂ ਨਹੀਂ, ਮੈਨੂੰ ਘਰ ਦੇ ਫੋਨ ਆਉਣ ਤੋਂ ਪਹਿਲਾਂ ਨਾ ਫਿਰ ਮੈਂ ਇਹ ਵੀ ਬੀਜ ਲੈ ਕੇ ਤੇ ਖਾਦ ਲੈ ਕੇ ਆ ਜਾਊਂਗਾ ਤੁਹਾਡੇ ਕੋਲ। ਚੱਲ ਠੀਕ ਹੈ, ਠੀਕ ਹੈ। ਹਾਂ, ਬੰਦੇ ਤੇ ਆਉਣ ਲੱਗੇ ਆ ਤੇ ਵੇਖ ਲੈ ਹੁਣ ਕਿੱਥੇ ਜਾਣਾ ਸੀ ਅਸੀਂ ਵਾਂਢੇ।
ਤੇ ਨਹੀਂ ਗਈ ਹੈਗੀ, ਮੈਨੂੰ ਤੇ ਤੁਸੀਂ ਰੋਕ ਲਿਆ ਵਾ ਵੀ ਨਹੀਂ ਜਾਣਾ, ਕਣਕ ਬੀਜਣੀ ਆ, ਬੰਦਿਆਂ ਨੇ ਆਉਣਾ ਵਾ, ਤੇ ਫਿਰ ਦੀਦੀ ਨੂੰ ਕਿਉਂ ਨਹੀਂ ਰੋਕਿਆ ਹੈਗਾ ਕਿਸੇ ਨੇ? ਉਹ ਕਿਉਂ ਚਲ ਗਏ ਆ ਤਿਆਰ ਹੋ ਕੇ? ਉਹ ਤੇ ਝੱਟ ਸੁਣਾ ਦੇਣ ਆ ਗਏ ਸੀ, ਇਹ ਬੰਦੇ ਲੱਗਣੇ ਆ ਤੇ ਉਹਨਾਂ ਦੀ ਚਾਹ ਪਾਣੀ ਬਣਾ ਦੀ, ਭਾਜੀ ਆਪਣੇ ਦੀ ਰੋਟੀ ਵੀ ਬਣਾ ਦੀ, ਮੈਂ ਪਿੰਡ ਚੱਲੀ ਆ। ਉਹਨਾਂ ਕੀ ਕਰਨਾ ਸੀ ਪਿੰਡ ਜਾ ਕੇ?
ਉਹ ਤੁਸੀਂ ਕਹੀ ਜਾਣ ਡੇ ਜੇ ਵੀ ਭਾਜੀ ਨਹੀਂ ਗਏ ਤੇ ਪਰਮੀਤ ਚਲ ਗਈ ਆ, ਤੇ ਤੁਸੀਂ ਵੀ ਚੱਲ ਜਾਓ ਇਕੱਲੇ। ਹੁਣ ਭਾਜੀ ਜੇ ਘਰ ਵਾ ਤੇ ਮੈਂ ਵੀ ਚੱਲ ਜਾਂ ਤੇ ਫਿਰ ਕਿੱਦਾਂ ਚੰਗਾ ਲੱਗੂ ਦੱਸੋ? ਉਹਨਾਂ ਕਹਿਣਾ ਵੀ ਮੈਨੂੰ ਫਾਹੇ ਲਾ ਕੇ ਤੇ ਆਪ ਚੱਲ ਗਿਆ ਕਿਸੇ ਪਾਸੇ। ਉਹ ਇਸੇ ਕਰਕੇ ਨਹੀਂ ਗਏ ਹੋਣੇ, ਉਹਨਾਂ ਨੂੰ ਪਤਾ ਸੀ ਵੀ ਕਣਕ ਬੀਜਣੀ ਅੱਜ। ਤੇ ਜੇ ਤੁਹਾਡਾ ਵੀ ਬਹੁਤਾ ਜੀ ਕਰਦਾ ਨਾ ਤੇ ਤੁਸੀਂ ਚੱਲ ਜਾਓ ਤੇ ਮੈਂ ਘਰ ਰਹਿਣਾ, ਅਸੀਂ ਦੋਵੇਂ ਜਣੇ ਕਣਕ ਬਜਾਵਾਂਗੇ, ਰੋਟੀ ਵੀ ਅਸੀਂ ਆਪੇ ਪਕਾ ਖਾ ਲਾਂਗੇ, ਕੋਈ ਗੱਲ ਤੁਸੀਂ ਫਿਕਰ ਨਾ ਕਰੋ। ਤੇ ਤੁਸੀਂ ਦੋਵੇਂ ਜਣੀਆਂ ਵੇਖੋ ਵਾਂਢੇ, ਚਾਹ ਪਾਣੀ ਬਣਾ ਕੇ ਨਾ ਬੰਦਿਆਂ ਨੂੰ ਤੇ ਅਸੀਂ ਆਪ ਹੀ ਪਿਆਲ ਦਾਂਗੇ।
ਤੁਸੀਂ ਨਾ ਮੇਰੇ ਵੱਲ ਦੀ ਗੱਲ ਕਰਿਓ, ਤੁਸੀਂ ਉਹਨਾਂ ਦੀ ਤਰਫਦਾਰੀ ਕਰਿਓ। ਹੁਣ ਵੀ ਮੈਂ ਹੀ ਗਲਤ ਆ ਜੇ ਮੈਂ ਨਹੀਂ ਗਈ ਤੇ? ਮੈਂ ਤੇ ਇਹ ਕਿਹਾ ਸੀ ਵੀ ਤੁਸੀਂ ਮੇਰੇ ਨਾਲ ਚੱਲੋ, ਭਾਵੇਂ ਮੈਨੂੰ ਛੱਡ ਕੇ ਆਓ। ਅੱਗੇ ਮੈਂ ਕਿੰਨਾ ਕੁ ਜਾਨੀ ਆ ਇਕੱਲੀ, ਦੀਦੀ ਨੂੰ ਤੇ ਆਦਤ ਪਈ ਆ ਇਕੱਲਿਆਂ ਜਾਣ ਦੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਯਾਰ ਨਾ ਕੀਤੀ ਤੁਹਾਨੂੰ ਜੋਤ, ਮੈਂ ਤਾਂ ਇਹੋ ਗੱਲ ਹੀ ਕਹਿਣ ਡਿਆ ਵੀ ਦੋ ਚਾਰ ਦਿਨ ਠਹਿਰ ਕੇ ਚੱਲ ਜਾਂਗੇ। ਉੱਥੇ ਦੱਸ ਕੇ ਤੇ ਪਹਾੜ ਟੁੱਟਾ ਵਾ ਵੀ ਜਿਹੜਾ ਜਾ ਕੇ ਤੇ ਸਾਂਭਣਾ ਕੰਮ ਸਾਰਾ।
ਕੋਈ ਗੱਲ ਨਹੀਂ, ਦੋ ਚਾਰ ਦਿਨ ਠਹਿਰ ਕੇ ਹੀ ਚੱਲ ਜੂੰਗੀ ਹੁਣ ਮੈਂ, ਪਰ ਇਹ ਆ ਵੀ ਮੈਂ ਦੋ ਚਾਰ ਦਿਨ ਰਹਿ ਕੇ ਆਉਣਾ ਜੇ ਤੇ ਤੁਸੀਂ ਵੀ ਮੇਰੇ ਨਾਲ ਹੀ ਰਹਿਣਾ ਜੇ, ਫਿਰ ਨਾ ਕਿਉਂ ਮੈਨੂੰ ਦੱਸਿਆ ਨਹੀਂ।
ਭਾਬੀ ਦਾ ਵੇਖ ਲੈ ਕੰਮ, ਮੈਨੂੰ ਲੱਗਦਾ ਇਹਨੇ ਸੁਣ ਲਿਆ ਹੋਣਾ ਪੱਕਾ ਵੀ ਜੋਤ ਵਾਂਢੇ ਦਾ ਪ੍ਰੋਗਰਾਮ ਬਣਾਉਣ ਡਈ ਆ ਤੇ ਉਤੋਂ ਪਹਿਲਾਂ ਆਪ ਤਿਆਰ ਹੋ ਕੇ ਤੇ ਚੱਲ ਚੱਲ ਗਈ। ਇਹ ਦਸ ਤੋਂ ਦੋ ਚਾਰ ਦਿਨ ਰੁਕ ਜਾ, ਹੁਣ ਮਗਰੋਂ ਉਹਨਾਂ ਨੇ ਆਉਣਾ ਵਾ ਕਣਕ ਬੀਜਣ ਵਾਲਿਆਂ ਨੇ, ਉਹਨਾਂ ਦੀ ਚਾਹ ਪਾਣੀ ਵੀ ਜਾਣਾ, ਮਗਰ ਕੋਈ ਖਾਣ ਪੀਣ ਵਾਸਤੇ ਵੀ ਜਾਣਾ, ਤੇ ਫਿਰ ਜੋਤ ਕਹੂਗੀ ਵੀ ਮੈਂ ਇਕੱਲੀ ਨੇ ਕੰਮ ਕੀਤਾ।
ਇਹਨਾਂ ਦਾ ਪਤਾ ਨਹੀਂ ਇਹਦੀ ਲੜਾਈ ਕਦੋਂ ਮੁੱਕਣੀ ਆ। ਸਾਡਾ ਦੋਵਾਂ ਭਰਾਵਾਂ ਦਾ ਹਾਲ ਚੱਕੀ 'ਚ ਪਏ ਦਾਣਿਆਂ ਵਾਲਾ ਹੋਣ ਡਿਆ। ਪੀਸੀ ਚਲੀ ਜਾਣ ਡੇ ਆ, ਪੀਸੀ ਚਲੀ ਜਾਣ ਡੇ ਆ। ਪਤਾ ਨਹੀਂ ਇਹਦੀ ਲੜਾਈ ਕਦੋਂ ਮੁੱਕਣੀ ਆ ਤੇ ਕਦੋਂ ਕਿਤੇ ਸਾਡੇ ਸਾਹ 'ਚ ਸਾਹ ਆਉਣਾ। ਇਹ ਡਏ ਤੇ ਹੈਗੇ ਆ ਬੀਜਣ ਕਣਕ। ਹੁਣ ਜੇ ਚਾਹ ਵੱਲੋਂ ਜੋਤ ਨੂੰ ਕਿਹਾ ਤੇ ਜੋਤ ਨੇ ਕਹਿਣਾ ਵੀ ਜਠਾਣੀ ਮੇਰੀ ਹੈ ਨਹੀਂ ਆ ਘਰ ਤੇ ਚਾਹ ਮੈਂ ਬਣਾਉਣੀ ਨੀ ਗੀ, ਤੇ ਪੰਗਾ ਪੈਣਾ ਮੇਰਾ ਤਾਂ ਆਪ ਹੀ ਜਾ ਕੇ ਬਣਾ ਕੇ ਲੈ ਆਵਾਂ। ਹੁਣ ਕੀ ਕਰਨਾ, ਬੰਦੇ ਮੰਗਣ ਡੇ ਆ ਚਾਹ ਯਾਰ।
ਕਿੱਦਾਂ ਜੋਬਨ?
ਵਧੀਆ ਭਾਜੀ, ਠੀਕ ਠਾਕ। ਤੁਸੀਂ ਇਹ ਆ ਬੰਦੇ ਬੀਜਣ ਸੁਪਰ ਸੀਡਰ ਤੁਸੀਂ ਕਿਹਾ ਸੀ ਵੀ ਲੈ ਆਇਓ ਹਨਾ, ਤੇ ਉਹੋ ਹੀ ਸੱਦਿਆ ਵਾ ਤੇ ਉਹ ਕਹਿੰਦੇ ਵੀ ਕੋਈ ਨਹੀਂ ਨਿਬੇੜ ਦਾਂਗੇ ਸ਼ਾਮਾਂ ਤੱਕ ਕੰਮ।
ਹੂੰ ਹੂੰ ਠੀਕ ਆ।
ਹਾਂ
ਉਹਦਾ ਕਿੰਨੀ ਕੁ ਬੀਜੀ ਗਈ ਆ?
ਡਏ ਅਜੇ ਪਹਿਲੇ ਕਿਲੇ 'ਚ ਡਏ ਆ, ਅਜੇ ਤੇ ਆਏ ਹੁਣੇ। ਚਾਹ ਮੰਗਣ ਡੇ, ਮੇਰਾ ਤਾਂ ਚਾਹ ਆਪ ਹੀ ਬਣਾ ਕੇ ਤੇ ਫੜਾਵਾਂ ਉਹਨਾਂ ਨੂੰ ਜਾ ਕੇ।
ਉਹ ਕੋਈ ਗੱਲ ਨਹੀਂ, ਜੋਤ ਨੂੰ ਕਹਿ ਆਪੇ ਬਣਾ ਦਈਏ ਚਾਹ।
ਉਹ ਜੋਤ ਨੇ ਕਿੱਥੋਂ ਬਣਾਉਣੀ ਆ? ਜੋਤ ਨੇ ਤਾਂ ਅੱਗੋਂ ਇਹ ਜਵਾਬ ਦੇਣਾ ਵਾ ਵੀ ਭਾਬੀ ਹੈ ਨਹੀਂ ਆ ਘਰ ਤੇ ਮੈਂ ਵੀ ਨਹੀਂ ਗਾ ਕੰਮ ਕਰਨਾ ਕੋਈ ਵੀ। ਉਹ ਤੇ ਮੇਰੇ ਨਾਲ ਸਵੇਰ ਦੀ ਲੜਨ ਡਈ ਆ। ਮੈਨੂੰ ਕਹਿਣ ਡਈ ਵੀ ਮੈਂ ਵਾਂਢੇ ਜਾਣਾ ਸਵੇਰੇ ਕਹਿਣ ਡਈ ਸੀ, ਤੇ ਉਹ ਮੈਨੂੰ ਲੱਗਦਾ ਕਿਤੇ ਭਾਬੀ ਨੇ ਸੁਣ ਲਿਆ ਵਾ ਤੇ ਉਹਨੇ ਸੁਣ ਕੇ ਤੇ ਆਪਣਾ ਪ੍ਰੋਗਰਾਮ ਬਣਾ ਲਿਆ ਵੀ ਇਹ ਨਾ ਜਾਊਗੀ ਤੇ ਮੈਂ ਹੋਣੀ ਆ। ਤੇ ਮੈਂ ਸਗੋਂ ਉਹਨੂੰ ਡੱਕਣ ਡਿਆ, ਮੈਂ ਕਿਹਾ ਕਣਕ ਬੀਜਣ ਵਾਲਿਆਂ ਨੇ ਆਉਣਾ ਵਾ ਤੇ ਤੂੰ ਮੈਂ ਕਿਹਾ ਰਹਿਣ ਦੇ ਅੱਜ, ਕੋਈ ਗੱਲ ਨਹੀਂ, ਤੇ ਦੋ ਚਾਰ ਦਿਨ ਠਹਿਰ ਕੇ ਹੋਵਾਂਗੇ। ਤੇ ਉਹ ਭਾਬੀ ਫਿਰ ਚਲ ਗਈ ਕਿਤੇ ਆਪ ਹੀ ਤੇ ਆਹ ਚੱਕਰ ਪਿਆ। ਹੁਣ ਜੇ ਉਹਨੂੰ ਕਿਹਾ ਵੀ ਚਾਹ ਬਣਾ ਤੇ ਉਹਨੇ ਤੇ ਗੱਲਾਂ ਕਰਨੀਆਂ ਸੌ ਸੌ ਵੀ ਮੈਂ ਨਹੀਂ ਕਰਨਾ ਕੰਮ। ਕੰਮ ਤੇ ਕਰਦੀਆਂ ਬਰਾਬਰ ਦਾ ਮਿਣ ਮਿਣ ਕੇ ਵੀ ਇਹਨੇ ਇੰਨਾ ਹੱਥ ਲਾਇਆ ਤੇ ਮੈਂ ਵੀ ਇੰਨਾ ਹੀ ਹੱਥ ਲਾਉਣਾ।
ਉਹ ਯਾਰ ਜੋਬਨ, ਤੇਰੇ ਤੋਂ ਪਹਿਲੇ ਨਾ ਜੋਬਨ ਮੈਂ ਪਰਮੀਤ ਨੂੰ ਸਮਝਾ ਸਮਝਾ ਕੇ ਹਟ ਗਿਆ,
ਹੂੰ
ਉਹ ਨਹੀਂ ਮੰਨੀ। ਤੇ ਮੈਂ
ਉਹ ਮੰਨਦੀਆਂ ਕਿੱਥੇ ਭਾਜੀ, ਮੰਨਦੀਆਂ ਵਾ, ਮੰਨਦੀਆਂ ਨਹੀਂ ਗੀਆਂ।
ਤੇ ਮੈਂ ਹਾਰ ਕੇ ਉਹਨੂੰ ਕਹਿ ਹੀ ਦਿੱਤਾ ਚੱਲ ਠੀਕ ਆ ਚੱਲ ਜਾ, ਜਿਹੜੀ ਕੋਈ ਦਿਹਾੜੀ ਸੌਖੀ ਲੰਘ ਜੇਗੀ ਮੇਰੀ ਉਹ ਸੌਖੀ ਲੰਘ ਜੂ। ਤੇ ਘਰ ਹੋਈ ਤੇ ਇਹਨੇ ਫਿਰ ਕਿਚ ਕਿਚ ਲਾਈ ਰੱਖਣੀ ਆ ਕਿ ਮੈਨੂੰ ਵਾਂਢੇ ਨਹੀਂ ਜਾਣ ਦਿੱਤਾ।
ਉਹ ਹੁਣ ਜੋਤ ਮੇਰੇ ਨਾਲ ਖਿਜਣ ਡਈ, ਕਹਿੰਦੀ ਵੀ ਤੁਸੀਂ ਮੈਨੂੰ ਡੱਕਿਆ ਸੀਗਾ ਵੀ ਚੱਲ ਕਣਕ ਬੀਜਣ ਵਾਲਿਆਂ ਨੇ ਆਉਣਾ ਵਾ ਤੇ ਕੰਮ ਵਾ, ਤੇ ਭਾਬੀ ਵੇਖ ਲਓ ਚੱਲ ਵੀ ਗਈ ਆ।
ਆਹੋ ਯਾਰ ਉਹਨੇ ਤੇ ਕਹਿਣਾ ਹੀ ਆ।
ਹਾਂ ਉਹ ਬੋਲਣ ਡਈ ਸੀ ਘਰ ਤੇ ਮੈਂ ਉੱਠ ਕੇ ਇੱਧਰ ਆ ਗਿਆ। ਮੈਂ ਕਿਹਾ ਚੱਲ ਵੇਖਣਾ ਕਿੰਨੀ ਕੁ ਡੇ ਬੀਤੀ ਆ ਤੇ ਚਾਹ ਮੰਗਣ ਡਈ। ਚੱਲ ਕੋਈ ਨਹੀਂ, ਚਾਹ ਤੇ ਮੈਂ ਆਪ ਹੀ ਬਣਾ ਕੇ ਹੁਣ ਦੇ ਦੂੰਗਾ, ਕੋਈ ਗੱਲ ਨਹੀਂ, ਉਹ ਕਿੱਡੇ ਕੁ ਕੰਮ ਆ ਕਿਤੇ।
ਉਹ ਯਾਰ ਕੋਈ ਸਮਝ ਨਹੀਂ ਲੱਗਣ ਦੀ ਕੀ ਬੰਦਾ ਕਰੇ। ਲੋਕੀ ਘਰ ਕਣਕਾਂ ਬੀਜਦੇ ਆ, ਕੋਈ ਵੀ ਫਸਲ ਬੀਜਦੇ ਆ, ਜਨਾਨੀਆਂ ਹਸੂ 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 ਕਰਦੀਆਂ ਫਿਰਦੀਆਂ ਹੈਂ, ਤੇ ਸਾਡੇ ਘਰ।
ਉਹ ਨਹੀਂ, ਇਹਨਾਂ ਦਾ ਕੰਮ ਹੀ ਇਹੋ ਯਾਰ, ਕੁਛ ਨਾ ਕੁਛ ਸੋਚਣਾ ਪੈਣਾ, ਇੱਦਾਂ ਨਹੀਂ ਇਹਨਾਂ ਨੇ ਹਟਣਾ। ਤੁਸੀਂ ਬੈਠੋ ਤੇ ਮਾੜਾ ਜਿਹਾ ਫੇਰਾ ਮਾਰਿਓ ਉਹਨਾਂ ਵੱਲ, ਹੈਂ, ਜੇ ਕੋਈ ਬੀਬਾ ਚਾਹੀਦਾ, ਖਾਦ ਚਾਹੀਦੀ ਤੇ ਦੇ ਦਿਓ, ਤੇ ਮੈਂ ਚਾਹ ਬਣਾ ਕੇ ਲਿਆਉਣਾ ਫਿਰ ਆਪ ਹੀ।
ਚਲ ਮੈਂ ਜਾਨਾ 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 ਮੈਂ ਪੈਲੀ। ਪਰਮੀਤ ਨੂੰ ਨਾ ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਜੋਤ ਨੇ ਤਿਆਰੀ ਕੀਤੀ ਦੀ ਸੀ ਤੇ ਉਹਨੂੰ ਜਾ ਲੈਣ ਦਿੰਦੀ। ਮੈਨੂੰ ਲੱਗਦਾ ਇਹਨੇ ਨਾ ਸੁਣ ਲਿਆ ਤੇ ਸੁਣ ਕੇ ਤੇ ਆਪ ਤਿਆਰ ਹੋ ਗਈ। ਮੰਨਦੀ ਤੇ ਕਿਸੇ ਦੀ ਹੈ ਨਹੀਂ। ਜੇ ਇਹ ਮੇਰੇ ਨਾਲ ਸਲਾਹ ਕਰ ਲੈਂਦੀ ਤੇ ਚੱਲ ਇਹਨੂੰ ਮੈਂ ਸਮਝਾ ਹੀ ਲੈਂਦਾ। ਹੁਣ ਦੱਸਾਂ ਉੱਧਰੋਂ ਕਣਕ ਬੀਜਣ ਡੇ ਦੇ ਬੰਦੇ, ਤੇ ਹੁਣ ਉਹ ਜੋਬਨ ਨੇ ਜੇ ਕਹੂਗਾ ਜੋਤ ਨੂੰ ਜਾ ਕੇ ਤੇ ਉਹਨੇ ਵੀ ਸਿਰ ਦੇ ਵਾਲਾਂ ਨੂੰ ਪੈਣਾ। ਹੁਣ ਆਪ ਹੀ ਚਾਹ ਬਣਾ ਕੇ ਖਾਣ ਵਾਲਾ ਕੰਮ ਹੋ ਗਿਆ ਨੀ। ਪਤਾ ਨਹੀਂ ਯਾਰ ਇਹਨਾਂ ਨੂੰ ਕਦੋਂ ਅਕਲ ਆਉਣੀ ਹੈ।
ਪੁੱਛਾਂ ਕਿ ਨਾ ਪੁੱਛਾਂ ਜੋਤ ਨੂੰ? ਇਹਨੇ ਜਵਾਬ ਹੀ ਦੇਣਾ ਵਾ, ਪਰ ਚੱਲ ਇੱਕ ਵਾਰੀ ਪੁੱਛ ਲੈਣਾ ਵਾ, ਕੀ ਪਤਾ ਬਣਾ ਹੀ ਦੇਵੇ। ਜੋਤ, ਮੈਂ ਕਹਿਣ ਡਿਆ ਸੀ, ਮੈਂ ਕਿਹਾ ਹੁਣ ਆਹ ਕਣਕ ਬੀਜਣ ਦੇ ਬੰਦੇ ਤੇ ਤਿੰਨ ਬੰਦੇ ਆਓ, ਦੋ ਟਰੈਕਟਰ ਨੇ ਤੇ ਦੋ ਡਰਾਈਵਰ ਆ ਉੱਤੇ ਤੇ ਇੱਕ ਬੰਦਾ ਉੱਦਾਂ ਵਾ ਨਾਲ, ਤੇ ਤਿੰਨ ਕੱਪ ਚਾਹ ਬਣਾ ਦਿਓ।
ਹੂੰ ਹੂੰ
ਤੁਸੀਂ ਪੰਜ ਹੀ ਬਣਾ ਦਿਓ, ਦੋ ਜਣੇ ਅਸੀਂ ਵੀ ਆ, ਵੱਡਾ ਭਾ ਵੀ ਉੱਥੇ ਹੀ ਆ।
ਚਾਹ ਚੂਹ ਨਹੀਂ ਮੈਂ ਬਣਾਉਣੀ ਹੈਗੀ, ਮੈਂ ਤੇ ਪਹਿਲਾਂ ਹੀ ਜਵਾਬ ਦੇ ਦਿੱਤਾ ਸੀਗਾ। ਜੇ ਤੇ ਦੀਦੀ ਬਣਾ ਕੇ ਦਿੰਦੇ ਆ ਤੇ ਲੈ ਜਾਓ, ਨਾ ਮੈਨੂੰ ਕਿਸੇ ਨੇ ਪੁੱਛਿਆ।
ਉਹ ਦੀਦੀ ਨੇ ਹੁਣ ਕਿੱਥੋਂ ਬਣਾਉਣੀ? ਦੀਦੀ ਤੇ ਪੇਕੇ ਬੈਠੀ ਹੈ ਜਾ ਕੇ।
ਤੇ ਮੈਂ ਸਵੇਰੇ ਕਿਹਾ ਸੀ, ਮੈਂ ਕਿਹਾ ਬੰਦੇ ਆਉਣੇ ਆ ਕਣਕ ਵਾਲੇ, ਤੇ ਤੁਸੀਂ ਕਿੱਦਾਂ ਚਾਹ ਪਾਣੀ ਦਾ? ਕਹਿੰਦੇ ਕੋਈ ਨਹੀਂ, ਆਪੇ ਕਰ ਲੈਣਗੇ ਬੰਦੇ।
ਤੇ ਫਿਰ ਹੁਣ ਫਿਰ ਮੈਂ ਆਪ ਬਣਾਵਾਂ?
ਵੇਖ ਲਓ ਤੁਸੀਂ ਆਪਣੇ ਹਿਸਾਬ ਨਾਲ, ਪਰ ਮੈਂ ਨਹੀਂ ਚਾਹ ਬਣਾਉਣੀ ਹੈਗੀ। ਤੁਹਾਨੂੰ ਕਿੱਦਾਂ ਪਤਾ ਲੱਗੂਗਾ? ਸਤਿ ਸ਼੍ਰੀ ਅਕਾਲ ਮੰਮੀ ਜੀ, ਹੋਰ ਸੁਣਾਓ, ਠੀਕ ਠਾਕ ਜੀ? ਮੈਂ ਵੀ ਵਧੀਆ, ਠੀਕ ਠਾਕ। ਉਹ ਨਾ ਨਾ ਬਣਨਾ ਕੀ ਆ, ਬੈਠੀ ਆ ਮੈਂ ਵੀ। ਕਿ ਦੀਦੀ ਚਲ ਗਏ ਭਰਾ ਪਿੰਡ ਅੱਜ, ਕਹਿਣ ਦੇ ਸੀ ਵੀ ਪਿੰਡ ਜਾਣਾ ਵਾ, ਤੇ ਪਹਿਲਾਂ ਮੇਰੀ ਹੀ ਕਿ ਤਿਆਰੀ ਪਿੰਡ ਜਾਣ ਦੀ, ਤੇ ਇਹ ਮੈਨੂੰ ਕਹਿੰਦੇ ਸੀ ਵੀ ਕਣਕ ਵਾਲੇ ਬੰਦੇ ਆਉਣੇ ਆ ਤੇ ਅੱਜ ਨਾ ਜਾਈਏ, ਤੇ ਮੈਂ ਤੇ ਨਹੀਂ ਗਈ, ਤੇ ਉਹਨਾਂ ਕਿਤੇ ਸੁਣ ਲਿਆ ਹੋਣਾ, ਉਹ ਤਿਆਰ ਹੋ ਕੇ ਬਹਿ ਗਏ। ਆਹੋ, ਤੇ ਹੁਣ ਮੈਨੂੰ ਡੇ ਹੀ ਆ ਗਏ ਕਹਿਣ ਵੀ ਚਾਹ ਚੂਹ ਬਣਾ। ਮੈਂ ਵੀ ਨਹੀਂ ਕੋਈ ਕੰਮ ਕੀਤਾ, ਮੈਨੂੰ ਸਹਾਨ ਵਾ ਦੱਸ। ਕਣਕ ਤੇ ਸਾਰਿਆਂ ਵਾਸਤੇ ਆਉਣੀ ਆ ਨਾ ਮੰਮੀ ਜੀ, ਤੇ ਜਦੋਂ ਪਤਾ ਸੀ ਵੀ ਬੰਦੇ ਲੱਗਣੇ ਆ ਫਿਰ ਕਿਉਂ ਗਏ? ਆਹੋ, ਨਹੀਂ ਮੈਂ ਵੀ ਬੈਠੀ ਆ, ਮੈਂ ਮੈਂ ਨਹੀਂ ਕਹਿਣਾ ਹੈਗਾ ਕਿਸੇ ਨੂੰ ਕੁਝ ਵੀ, ਤੇ ਨਾ ਮੈਂ ਕੋਈ ਕੰਮ ਕਰਨਾ ਵਾ, ਮੇਰੇ ਕੋਲ ਨਹੀਂ ਬਣਦੀ ਬੁੰਦੀ ਚਾਹ। ਨਹੀਂ ਨਹੀਂ ਆਉਣਾ ਵਾ ਤੁਹਾਡੇ ਕੋਲ, ਆਉਣਾ ਕਿਉਂ ਨਹੀਂ ਆ। ਕਣਕ ਕੁਣਕ ਬੀਜ ਲੈਣ ਦੋ ਨਾ, ਤੇ ਕਹਿੰਦੇ ਸੀ ਤਿੰਨ ਚਾਰ ਦਿਨਾਂ ਨੂੰ ਚੱਲਾਂਗੇ, ਤੇ ਫਿਰ ਰਹੂੰਗੀ ਦੋ ਤਿੰਨ ਦਿਨ, ਇਹ ਵੀ ਨਾਲ ਹੀ ਰਹਿਣਗੇ ਕਿ। ਚਲੋ ਠੀਕ ਜੀ, ਹਾਂਜੀ, ਓਕੇ ਓਕੇ। ਬਣਾਉਂਦੇ ਹੋਣੇ ਆ ਹੁਣ ਚਾਹ, ਤੇ ਬਣਾਈ ਜਾਓ, ਮੈਂ ਕੀ ਕਰਾਂ। ਉਦੋਂ ਆਪੇ ਕਹਿੰਦੇ ਸੀ ਵੀ ਮੈਂ ਬਣਾ ਲੂੰਗਾ ਕੋਈ ਗੱਲ ਨਹੀਂ, ਤੇ ਫਿਰ ਹੁਣ ਦੀਦੀ ਜਾਂ ਬਣਾ ਕੇ ਜਾਂਦੇ ਜਾਂ ਫਿਰ ਭਾਜੀ ਕਹਿੰਦੇ।